ਹੁਕਮ ਹੁੰਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ। ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਨੇ ਉਸੇ ਵੇਲੇ ਕਾਰ ਸੇਵਾ ਸ਼ੁਰੂ ਕੀਤੀ ਤੇ darbarsahib ਦੇ ਅੰਦਰ ਸੋਨੇ ਦੀ ਸੇਵਾ ਸ਼ੁਰੂ ਕਰ ਦਿੱਤੀ, ਜਿਹਦੇ ਕਰਕੇ ਅਮਰੀਕਾ ਕਹਿੰਦਾ ਕਿ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ। ਆਖਰੀ ਗੱਲ ਕਹਿ ਕੇ ਸਮਾਪਤੀ ਕਰਨ ਲੱਗਾ। ਦੁਨੀਆ ਦਾ ਹਰ ਬੰਦਾ ਜਿੱਥੇ ਕੋਈ ਕੰਮ ਕਰਦਾ, ਭਾਵੇਂ ਉਹ ਸੇਵਾ ਕਰੇ ਤੇ ਭਾਵੇਂ ਉਹ ਵੈਸੇ ਕੰਮ ਕਰੇ, ਹਰ ਬੰਦਾ ਚਾਹੁੰਦਾ ਵੀ ਐਂਡ ਤੇ ਮੇਰਾ ਨਾਂ ਜ਼ਰੂਰ ਲਿਖਿਆ ਜਾਣਾ ਚਾਹੀਦਾ, ਮੇਰਾ ਨਾਂ ਜ਼ਰੂਰ ਅੱਗੇ ਆਉਣਾ ਚਾਹੀਦਾ। ਆਪਾਂ ਗੁਰਦੁਆਰਿਆਂ 'ਚ ਸੇਵਾ ਕਰਦੇ ਹਾਂ, ਪੱਖਾ ਚੜਾਈਏ ਤੇ ਤਦ ਵੀ ਨਾਂ ਲਿਖਾ ਲੈਂਦੇ ਹਾਂ, ਵਾਟਰ ਕੂਲਰ ਚੜਾਤਾ ਤਦ ਵੀ ਨਾਂ ਲਿਖਾਈਦਾ, ਗਲਾਸ ਕੌਲੀਆਂ ਚਮਚੇ ਲਿਖਾ ਤੇ ਤਾਂ ਵੀ ਆਪਣਾ ਉਹ ਰੋਟੀ ਖਵਾਉਣ ਦਾ ਮਤਲਬ ਨਹੀਂ, ਦਾ ਮਤਲਬ ਇਹਦਾ ਵੀ ਜਦੋਂ ਪ੍ਰਸ਼ਾਦਾ ਛਕਿਆ ਬੁਰਕੀ ਦੇ ਨਾਲ ਉਹ ਥਾਲੀ ਸਾਫ਼ ਕਰਨ ਤੇ ਸਾਡੇ ਟੱਬਰ ਦਾ ਨਾਂ ਜ਼ਰੂਰ ਪੜ੍ਹੇ, ਇਹ ਥਾਲੀਆਂ ਸਾਡੇ ਟੱਬਰ ਦੀਆਂ। ਕਿਹੜੀ ਭਗਤੀ ਨੂੰ ਪਏ? ਇਹ ਕੋਈ ਭਗਤੀ ਨਹੀਂ, ਅਸਲ ਦੇ ਵਿੱਚ ਵਿਖਾਵਾ ਬਣ ਜਾਂਦੀ ਹੈ। ਹੁਣ ਕੰਧਾਂ ਨੂੰ ਲਵਾਵੇ ਸ਼ੇਰੇ punjab ਸੋਨਾ, ਤੇ ਆਖਰੀ ਜਿਹੜਾ ਪੱਤਰਾ ਲੱਗਣਾ ਸੀ ਨਾ, ਉਹ darbarsahib ਦੇ ਬਿਲਕੁਲ ਮੱਥੇ ਦੇ ਉੱਤੇ ਲੱਗਾ। ਜਦੋਂ ਤੁਸੀਂ ਸਰਦਲ ਤੇ ਮੱਥਾ ਟੇਕ ਕੇ ਅੰਦਰ ਵੜਨ ਲੱਗੋਗੇ ਨਾ, ਤਾਂ ਨੂੰ ਵੇਖਿਓ ਉਹ ਆਖਰੀ ਪੱਤਰਾ ਲੱਗਾ ਸੀ। ਮਿਸਤਰੀਆਂ ਨੇ ਬੜੇ ਪੱਤਰੇ ਬਣਾ ਬਣਾ ਕੇ ਆਂਦੇ ਸੋਨੇ ਦੇ। ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਸੇਵਾ ਕਰਾਈ, ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ ਆਖਿਆ। ਸ਼ੇਰੇ punjab ਨੇ ਆਖਿਆ ਮੈਂ ਕੌਣ ਹੁੰਦਾ ਸੇਵਾ ਕਰਾਉਣ ਵਾਲਾ? ਪੱਤਰਾ ਉਹ ਲਾਵੋ ਜਿਹੜੇ ਪੱਤਰੇ ਦੇ ਵਿੱਚ ਹੰਕਾਰ ਦੀ ਬੂ ਨਾ ਆਵੇ। ਫਿਰ ਜਿਹੜਾ ਪੱਤਰਾ ਅੱਜ ਲੱਗਾ ਉਹ ਪਾਸ ਕੀਤਾ ਸ਼ੇਰੇ punjab ਨੇ, ਉਹਦੇ ਤੇ ਮੂਲ ਮੰਤਰ ਲਿਖਿਆ ਪਹਿਲਾਂ, ਤੇ ਸਾਰਾ ਮੂਲ ਮੰਤਰ ਲਿਖਣ ਤੋਂ ਬਾਅਦ ਲਿਖਿਆ ਹੈ ਕਿ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣਾ ਪਰਮ ਸੇਵਕ ਸਿੱਖ ਜਾਣ ਕਰ ਮਹਾਰਾਜਾ ਰਣਜੀਤ ਸਿੰਘ ਦੇ ਪਾਸੋਂ ਇਹ ਸੇਵਾ ਕਰਾਈ। ਆਹ ਪੱਤਰਾ ਅੱਜ ਵੀ ਲੱਗਾ ਉੱਥੇ, ਜਿਹਦੇ ਵਿੱਚ ਨਿਮਰਤਾ ਦੀਆਂ ਹੱਦਾਂ ਪਾਰ ਕੀਤੀਆਂ ਪਈਆਂ। ਇਹ ਰਾਜ ਆ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ।